ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ। ਤੁਹਾਨੂੰ ਪਤਾ ਹੀ ਹੈ ਕਿ ਗਰਮੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਸਮਝ ਹੀ ਨਹੀਂ ਆਉਂਦੀ ਵੀ ਕੀ ਕਰੀਏ। ਅਗਰ ਏਸੀ 'ਚ ਬਹਿੰਦੇ ਆ ਜਾ ਕੇ ਤਾਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਜੇ ਬਾਹਰ ਆਏ ਨਾ ਤਾਂ ਅੰਦਰ ਜਾਣ ਨੂੰ ਫਿਰ ਐਂ ਹੁੰਦਾ ਕਿ ਹੁਣ ਗਰਮੀ ਆਈ ਹੋਈ ਹੈ ਤਾਂ ਅੰਦਰ ਕੀ ਜਾਣਾ ਹੈ। ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਗਰਮੀ ਹੈ, ਕੰਮ ਤਾਂ ਕਰਨੇ ਹੀ ਪੈਣੇ ਨੇ। ਤੇ ਅੱਜ ਆਪਾਂ ਫਿਰ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ, ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ। ਤੇ ਇਹ ਸਾਰੇ ਸੂਟ ਆਪਣੇ ਸਪੈਸ਼ਲ ਰੱਖੜੀ ਵਾਸਤੇ ਰਹਿਣਗੇ। ਚਾਹੇ ਤੁਸੀਂ ਕਿਸੇ ਨੂੰ ਗਿਫਟ ਕਰਨਾ ਜਾਂ ਤੁਸੀਂ ਆਪਣੇ ਲਈ ਖੁਦ ਰੈਡੀ ਕਰਵਾਉਣਾ ਹਨਾ, ਤਾਂ ਤੁਸੀਂ ਕਰਵਾ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਖਾਸ ਕਰਕੇ ਜਿਹੜੀਆਂ ਪੰਜਾਬ ਦੀਆਂ ਭੈਣਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਆਪਣਾ ਜੋ ਫੈਬਰਿਕ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ, ਬਰਬਰੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਸਮਝ ਹੀ ਨਹੀਂ ਆ ਰਹੀ ਕਿ ਬਰਬਰੀ ਦੇ ਕਿਵੇਂ ਕਿਵੇਂ ਦੇ ਪ੍ਰਿੰਟ ਆ ਰਹੇ ਨੇ, ਕਿਵੇਂ ਕਿਵੇਂ ਦੇ ਡਿਜ਼ਾਈਨ ਆ ਰਹੇ ਨੇ। ਜੋ ਵੀ ਚੀਜ਼ਾਂ ਆ ਰਹੀਆਂ ਨੇ ਬਿਲਕੁਲ ਲੇਟੈਸਟ ਆ ਰਹੀਆਂ ਨੇ। ਤੇ ਇਹ ਵਾਲੇ ਸੂਟ ਨੇ ਜਿਹੜੇ ਤੁਸੀਂ ਪਹਿਲਾਂ ਵੀ ਸ਼ਾਇਦ ਦੇਖੇ ਹੋਣਗੇ, ਪਹਿਲਾਂ ਚੱਲੇ ਸੀ, ਇਹ ਟੈਬੀ ਦੇ ਉੱਪਰ ਵੀ ਚੱਲੇ ਸੀ ਨਾ, ਜਾਰਜਟ ਦੇ ਉੱਪਰ ਵੀ ਆਏ ਸੀ, ਕਾਫੀ ਜ਼ਿਆਦਾ ਵੀ ਫੈਬਰਿਕ ਅਲੱਗ-ਅਲੱਗ ਤਰ੍ਹਾਂ ਦਾ ਆਇਆ ਸੀ ਤਾਂ ਪ੍ਰਿੰਟਿੰਗ ਸੇਮ ਹੀ ਸੀ। ਤੇ ਬਟ ਇਸ ਵਾਰ ਜਿਹੜਾ ਫੈਬਰਿਕ ਆਇਆ ਉਹ ਬਰਬਰੀ ਦੇ ਉੱਪਰ ਆਇਆ, ਦੁਪੱਟਿਆਂ ਦੇ ਨਾਲ ਆਇਆ। ਤੇ ਲਓ ਜੀ, ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਸਕੇ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਤੇ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਤੇ ਲਾਈਟ weight fabric ਹੈ ਜੀ, ਕਿਉਂਕਿ ਅੱਗੇ ਜਿਹੜਾ ਫੈਬਰਿਕ ਚੱਲਣਾ ਇਹੀ ਬਰਬਰੀ ਹੀ ਚੱਲਣਾ, ਕਿਉਂਕਿ ਇਹ ਸਾਰਾ ਫੈਬਰਿਕ ਨਵਾਂ ਆਇਆ ਤਾਂ ਤੁਹਾਨੂੰ ਪਤਾ ਜਦੋਂ ਨਵਾਂ ਫੈਬਰਿਕ ਆਵੇ ਤਾਂ ਫਿਰ ਉਹ ਕਾਫੀ ਟਾਈਮ ਚੱਲਦਾ। ਇਸ ਕਰਕੇ ਆਪਾਂ ਹਮੇਸ਼ਾ ਹੀ ਤੁਹਾਡੇ ਵਾਸਤੇ ਜੋ ਲੇਟੈਸਟ ਆਇਆ ਹੁੰਦਾ ਜਾਂ ਆਉਣ ਵਾਲਾ ਹੁੰਦਾ ਤੁਹਾਡੇ ਵਾਸਤੇ ਉਹੀ ਲੈ ਕੇ ਆਉਂਦੇ ਆਪਾਂ। ਤੁਸੀਂ ਪਹਿਲਾਂ ਤਾਂ ਫੈਬਰਿਕ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਇਸ ਤਰ੍ਹਾਂ ਦਾ ਫੈਬਰਿਕ ਰਹੇਗਾ ਤੇ ਲਾਈਟ weight ਹੈ ਜੀ। ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਸਟਿਚ ਹੋਣਗੇ, ਤੁਸੀਂ ਸਾਰਿਆਂ ਨੂੰ ਤੁਹਾਨੂੰ ਤਕਰੀਬਨ ਪਤਾ ਹੀ ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਰਹੇਗੀ ਜੀ ਡਿਜ਼ਾਈਨਿੰਗ ਇਹਦੀ, ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਜਰੀ ਸਾਰੀ ਆਰੀ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਪੂਰਾ ਸੂਟ। ਇਹ ਰਹੇਗਾ ਨੀਚੇ ਆਪਣੇ ਘੇਰੇ ਦੇ ਉੱਪਰ ਫਲਾਵਰ ਆਏਗਾ ਔਰ ਇਹ ਨੀਚੇ ਆਪਣੇ ਉੱਪਰੋਂ ਨੈਕ ਤੋਂ ਲੈ ਕੇ ਨੀਚੇ ਆਪਣੇ ਕਮਰ ਤੱਕ ਜਾਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਔਰ ਕਲਰ ਦੀ ਮੈਂ ਗੱਲ ਕਰਾਂ ਤਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਔਰ ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਬਾਹਾਂ, ਤੁਸੀਂ ਦੇਖ ਸਕਦੇ ਇੱਕ ਫਲਾਵਰ ਸਾਡੀ ਇੱਧਰ ਵਾਲੀ ਬਾਂਹ ਦਾ ਬਣਿਆ ਤੇ ਇੱਕ ਦੂਸਰੀ ਬਾਂਹ ਦਾ ਇੱਧਰ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਫਲਾਵਰ ਬਾਂਹ ਦੇ ਉੱਪਰ ਬਣੇ ਹੋਏ ਨੇ। ਲਾਈਟ weight ਹੈ, ਕਿਸੇ ਤਰ੍ਹਾਂ ਦੀ ਕੋਈ ਇਰੀਟੇਸ਼ਨ ਨਹੀਂ ਹੋਏਗੀ ਤੁਹਾਨੂੰ ਇਹਦੇ ਵਿੱਚ। ਤੇ ਇਹ ਰਹੇਗੀ ਜੀ ਪਲੇਨ ਬਾਟਮ ਇਹਦੇ ਨਾਲ, ਬਹੁਤ ਹੀ ਪਿਆਰੀ ਬਾਟਮ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਫੈਬਰਿਕ ਚੈੱਕ ਕਰ ਸਕਦੇ ਹੋ। ਸਾਡਾ ਮੇਨ ਕੰਮ ਹੁੰਦਾ ਹੈ ਕਿ ਤੁਹਾਨੂੰ ਅੱਛੀ ਕੁਆਲਿਟੀ ਦਾ ਫੈਬਰਿਕ ਜਿਹੜਾ ਪ੍ਰੋਵਾਈਡ ਕੀਤਾ ਜਾਵੇ ਹਨਾ, ਕਰਵਾਇਆ ਜਾਵੇ। ਇਹ ਨਾ ਹੋਵੇ ਕਿ ਤੁਹਾਨੂੰ ਫੈਬਰਿਕ ਆਪਾਂ ਹਲਕਾ ਦਈਏ, ਕਿਉਂਕਿ ਸਾਨੂੰ ਖੁਦ ਹੀ ਨਹੀਂ ਫੈਬਰਿਕ ਹਲਕਾ ਪਸੰਦ ਤਾਂ ਤੁਹਾਨੂੰ ਆਪਾਂ ਕਿਵੇਂ ਦੇ ਸਕਦੇ ਹਾਂ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਤਕਰੀਬਨ ਅੱਜ ਦੇ ਟਾਈਮ ਦਾ ਪਤਾ ਹੀ ਹੈ ਜੀ ਵੀ ਜਿਵੇਂ ਜਿਵੇਂ ਸੂਟ ਦੀ ਪ੍ਰਾਈਸ ਰਹੇਗੀ ਉਸੇ ਹਿਸਾਬ ਨਾਲ ਫੈਬਰਿਕ ਰਹੇਗਾ। ਤੇ ਤੁਸੀਂ ਦੁਪੱਟਾ ਚੈੱਕ ਕਰੋ ਜੀ, ਜਿਹੜੇ ਸਾਡੇ ਮੇਨ ਗੱਲ ਹੈ ਸਾਡੇ ਦੁਪੱਟਿਆਂ ਦੀ। ਹੁਣ ਤੁਸੀਂ ਦੁਪੱਟਾ ਖੁਦ ਦੇਖੋ ਵੀ ਕਿੰਨਾ ਦੁਪੱਟਾ ਜਿਹੜਾ ਖੁੱਲਾ ਡੁੱਲਾ, ਲੈਂਥ ਪ੍ਰੋਪਰ ਹੈ ਜੀ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਬਹੁਤ ਹੀ ਪਿਆਰੀ ਬਣੀ ਹੋਈ ਹੈ ਦੁਪੱਟੇ ਦੀ। ਇਸ ਤਰ੍ਹਾਂ ਆਰਾਮ ਨਾਲ ਤੁਸੀਂ ਇਸ ਨੂੰ ਸਿਰ ਤੇ ਲੈ ਸਕਦੇ ਹੋ, ਕਿਸੇ ਤਰ੍ਹਾਂ ਦਾ ਤੁਹਾਨੂੰ ਇਦਾਂ ਨਹੀਂ ਹੋਊਗਾ ਕਿ ਦੁਪੱਟਾ ਸਲਿੱਪਰੀ ਹੈ, ਦੁਪੱਟਾ ਸਲਿੱਪ ਹੋਈ ਆ ਰਿਹਾ, ਤੁਹਾਡੇ ਸਿਰ ਦੇ ਉੱਪਰ ਨਹੀਂ ਟਿਕ ਰਿਹਾ। ਤੁਸੀਂ ਦੁਪੱਟੇ ਦੀ ਲੈਂਥ ਚੈੱਕ ਕਰ ਸਕਦੇ ਹੋ, ਕਿਸੇ ਤਰ੍ਹਾਂ ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਦੁਪੱਟੇ ਦੀ ਲੈਂਥ ਘੱਟ ਹੈ। ਦੇਖੋ, ਪੂਰਾ ਲੈਂਥ ਹੈ ਜੀ ਦੁਪੱਟੇ ਦਾ, ਕੋਈ ਕਮੀ ਪੇਸ਼ੀ ਦੁਪੱਟੇ ਵਿੱਚ ਨਹੀਂ ਹੈਗੀ। ਤੇ ਇਹ ਰਹੇਗਾ ਜੀ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਹੀ ਪਿਆਰਾ ਜਿਹਾ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਬਣੀ ਹੋਈ ਹੈ। ਸਾਰੇ ਲੇਟੈਸਟ ਡਿਜ਼ਾਈਨ ਨੇ ਜੀ ਇਹ ਵਾਲੇ। ਹਾਂ, ਤੁਸੀਂ ਹੋਰ ਸੂਟ ਦੇਖ ਲਏ ਹੋਣਗੇ ਬਰਬਰੀ ਦੇ ਵਿੱਚ ਪ੍ਰਿੰਟ ਹੈ ਨਾ, ਬਟ ਇਹ ਵਾਲੇ ਪ੍ਰਿੰਟ ਤੁਸੀਂ ਕਿਸੇ ਤੇ ਵੀ ਬੁਟੀਕ ਤੇ ਨਹੀਂ ਦੇਖੇ ਹੋਣਗੇ। ਤੁਹਾਡੇ ਵਾਸਤੇ ਹਮੇਸ਼ਾ ਹੀ ਆਪਾਂ ਕੁਝ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਆ ਜੀ। ਇਹ ਰਹੇਗਾ ਜੀ ਆਪਣਾ ਸੈਕਿੰਡ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ। ਅੱਜ ਵਾਲੇ ਕਲਰ ਰਹਿਣਗੇ ਜੀ ਲਾਈਟ ਐਂਡ ਡਾਰਕ, ਕਿਉਂਕਿ ਹਰੇਕ ਏਜ ਦੀਆਂ ਭੈਣਾਂ ਨੂੰ ਕਲਰ ਸੂਟ ਚਾਹੀਦੇ ਨੇ, ਕੋਈ ਲਾਈਟ ਮੰਗਦਾ, ਕੋਈ ਡਾਰਕ ਮੰਗਦਾ। ਇਸੇ ਤਰ੍ਹਾਂ ਹੀ ਇਸ ਦਾ ਵੀ ਡਿਜ਼ਾਈਨ ਬਣਿਆ ਹੋਇਆ, ਉਹਦੇ ਉੱਪਰ ਤੁਸੀਂ ਨੈਕ ਤੇ ਵੀ ਦੇਖ ਸਕਦੇ ਹੋ, ਸੇਮ ਹੀ ਡਿਜ਼ਾਈਨ ਹੈ, ਸੇਮ ਹੀ ਬਾਹਾਂ ਦੇ ਉੱਪਰ ਕੰਮ ਹੈ ਜੀ। ਇਹਦੇ ਨਾਲ ਵੀ ਪਲੇਨ ਬਾਟਮ ਹੈ ਤੇ ਦੁਪੱਟਾ ਇਹਦੇ ਨਾਲ ਵੀ ਸੇਮ ਹੈ। ਮੈਂ ਤੁਹਾਨੂੰ ਸਾਰੇ ਦੁਪੱਟੇ ਖੋਲ ਕੇ ਨਹੀਂ ਦਿਖਾਵਾਂਗੀ, ਕਿਉਂਕਿ ਤੁਹਾਨੂੰ ਮੈਂ ਇੱਕ ਸੂਟ ਦਿਖਾਤਾ ਤਾਂ ਜਿਹੜੀ ਡਿਜ਼ਾਈਨਿੰਗ ਅਲੱਗ ਹੋਏਗੀ ਉਹਦਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਵਾਂਗੀ। ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ ਜੀ। ਦੁਪੱਟਾ ਵੀ ਬਰਬਰੀ ਦਾ ਹੀ ਰਹੇਗਾ ਔਰ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਤੁਸੀਂ ਆਰਾਮ ਨਾਲ ਬੁੱਕਲ ਜਿਹੜੀ ਮਾਰ ਸਕਦੇ ਹੋ। ਕਲਰ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਆਏ ਹੋਏ ਨੇ ਜੀ ਇਹਦੇ ਵਿੱਚ। ਅਗਲਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਪ੍ਰਿੰਟਿੰਗ ਸਭ ਦੀ ਸੇਮ ਹੈ ਜੀ, ਕਲਰ ਅਲੱਗ-ਅਲੱਗ ਰਹਿਣਗੇ। ਇਸ ਤਰ੍ਹਾਂ ਰਹੇਗਾ ਜੀ ਇਹ ਵੀ ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਸਟਿਚਿੰਗ ਚੱਲ ਰਹੀ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਬਾਏ ਕਰਨਾ ਚਾਹੁੰਦੇ ਹੋ ਤਾਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਡਾਰਕ ਜਿਹੜਾ ਕੰਬੀਨੇਸ਼ਨ ਕੀਤਾ ਹੋਇਆ, ਅਗਰ ਤੁਸੀਂ ਇਸ ਕਲਰ ਦੀ ਡਾਰਕ ਲੈਸ਼ ਐਡ ਕਰਦੇ ਹੋ ਤਾਂ ਬਹੁਤ ਜ਼ਿਆਦਾ ਸੋਹਣਾ ਤੁਹਾਡਾ ਸੂਟ ਜਿਹੜਾ ਬਣਨਾ ਹੈ ਜੀ, ਕਿਉਂਕਿ ਉਹਦੇ ਨਾਲ ਤੁਹਾਡੀ ਸ਼ਰਟ ਜਿਹੜੀ ਬਹੁਤ ਪਿਆਰੀ ਹਾਈਲਾਈਟ ਹੋ ਜਾਣੀ। ਤੁਸੀਂ ਦੇਖੋ, ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਿਲਕੁਲ ਨੇੜੇ ਤੋਂ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਬਣੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਪਲੇਨ ਰਹੇਗੀ ਜੀ ਬਾਟਮ ਇਹਦੇ ਨਾਲ। ਬਾਟਮ ਦਾ ਫੈਬਰਿਕ ਚੈੱਕ ਕਰੋ, ਬਹੁਤ ਹੀ ਸੌਫਟ ਹੈ ਜੀ ਬਾਟਮ ਦਾ ਫੈਬਰਿਕ। ਕਲਰ ਚੈੱਕ ਕਰੀ ਜਾਓ, ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਦੇਖੋ, ਬਹੁਤ ਹੀ ਪਿਆਰਾ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਪਸੰਦ ਨੇ ਫਟਾਫਟ ਸਕਰੀਨਸ਼ਾਟ ਲੈ ਲਓ, ਕਿਉਂਕਿ ਫਿਰ ਜਦੋਂ ਤੁਸੀਂ ਮੈਨੂੰ ਕਹਿੰਦੇ ਹੋ ਦੀਦੀ ਆਹ ਸੂਟ ਹੈਗਾ ਤਾਂ ਸੋਲਡ ਆਊਟ ਹੋ ਚੁੱਕਿਆ ਹੁੰਦਾ, ਤਾਂ ਫਿਰ ਸਾਨੂੰ ਵੀ ਬੜਾ ਅਜੀਬ ਜਿਹਾ ਲੱਗਦਾ ਵੀ ਜਦੋਂ ਕੁਝ ਮਨਾ ਕਰਨਾ ਪੈਂਦਾ ਹੈ। ਤੇ ਤੁਸੀਂ ਇਹਦਾ ਥੋੜਾ ਡਿਜ਼ਾਈਨ ਦੇਖ ਸਕਦੇ, ਥੋੜਾ ਜਿਹਾ ਹਲਕਾ ਜਿਹਾ ਡਿਫਰੈਂਟ ਹੈ, ਜ਼ਿਆਦਾ ਨਹੀਂ। ਇਹਦਾ ਘੇਰਾ ਥੋੜਾ ਵੱਡਾ ਬਣਿਆ ਹੋਇਆ ਤੇ ਇਹਦੇ ਨਾਲ ਵੀ ਪਲੇਨ ਬਾਟਮ ਰਹੇਗੀ। ਤੇ ਜਿਹੜੀ ਤੁਸੀਂ ਲਾਈਨਿੰਗ ਐਡ ਕਰਨੀ ਹੈ, ਅਗਰ ਤੁਸੀਂ ਮੇਰੇ ਤੋਂ ਲਾਈਨਿੰਗ ਜਿਹੜੀ ਲਗਵਾਉਂਦੇ ਹੋ ਤਾਂ ਮੈਂ ਲਾਈਨਿੰਗ ਜਿਹੜੀ ਉਹ ਸਲਵਾਰ ਨਾਲ ਦੀ ਹੀ ਲਗਾਉਂਗੀ ਡਾਈ ਕਰਵਾ ਕੇ। ਇਹਦੇ ਨੀਚੇ ਤੁਸੀਂ ਟਾਪਟਾ ਐਡ ਕਰਿਓ, ਠੀਕ ਹੈ। ਕਾਟਨ ਲਾਈਨਿੰਗ ਨਾ ਐਡ ਕਰਵਾਇਓ, ਕਾਟਨ ਨਾਲ ਤੁਹਾਡੇ ਸੂਟ ਦੀ ਗ੍ਰੇਸ ਨਹੀਂ ਆਣੀ ਹੈਗੀ। ਤਾਂ ਅਗਰ ਤੁਸੀਂ ਸ਼ਰਟ ਨਾਲ ਦੀ ਲਾਈਨਿੰਗ ਐਡ ਕਰਵਾ ਲਈ ਤਾਂ ਤੁਹਾਡੀ ਸ਼ਰਟ ਜਿਹੜੀ ਉਹ ਥੋੜੀ ਡਲ ਰਹਿ ਜਾਏਗੀ। ਅਗਰ ਤੁਸੀਂ ਬਾਟਮ ਨਾਲ ਦੀ ਲਾਈਨਿੰਗ ਡਾਈ ਕਰਵਾ ਕੇ ਲਗਾਓਗੇ, ਉਹਦੇ ਨਾਲ ਤੁਹਾਡੀ ਸ਼ਰਟ ਜਿਹੜੀ ਬਹੁਤ ਜ਼ਿਆਦਾ ਡਾਰਕ ਹੋ ਜਾਏਗੀ ਔਰ ਸੋਹਣੀ ਬਣੇਗੀ ਜੀ। ਲਓ ਜੀ, ਇਹ ਰਹੇਗਾ ਦੁਪੱਟਾ। ਇਹਦਾ ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ। ਡਿਜ਼ਾਈਨਿੰਗ ਸੇਮ ਹੀ ਹੈ, ਬਟ ਪ੍ਰਿੰਟਿੰਗ ਦਾ ਹਲਕਾ ਜਿਹਾ ਫਰਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ।
ਤੇ ਮੈਂ ਇੱਕ ਚੀਜ਼ ਨੋਟ ਕੀਤੀ, ਮੈਂ ਜਿਹੜਾ ਸੂਟ ਵੇਅਰ ਕੀਤਾ ਹੁੰਦਾ, ਸਾਰੀਆਂ ਭੈਣਾਂ ਕਹਿਣਗੀਆਂ ਅਮਨ ਤੁਹਾਡੇ ਨਾਲ ਦਾ ਸੂਟ ਚਾਹੀਦਾ। ਜਿਵੇਂ ਮੈਂ ਕੱਲ ਸੂਟ ਵੇਅਰ ਕੀਤਾ ਸੀ ਬਲੈਕ ਕਲਰ ਦਾ, ਜਿਹੜੇ ਸਾਡੇ ਫੈਮਿਲੀ ਵਲੌਗ ਦੇਖਦੇ ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਸੂਟ ਗਗਨ ਦਾ ਹੈ, ਹਨਾ। ਤੇ ਜਿਹੜੀਆਂ ਭੈਣਾਂ ਨਵੀਆਂ ਆਈਆਂ ਹੋਈਆਂ ਨੇ ਸਾਡੇ ਚੈਨਲ ਤੇ, ਉਹਨਾਂ ਨੂੰ ਸਾਡੇ ਫੈਮਿਲੀ ਵਲੌਗ ਬਾਰੇ ਨਹੀਂ ਪਤਾ। ਤੁਸੀਂ ਜਾ ਕੇ ਸਾਡੇ ਦੂਸਰੇ ਚੈਨਲ ਤੇ ਸਾਡੇ ਫੈਮਿਲੀ ਵਲੌਗ ਵੀ ਦੇਖ ਸਕਦੇ ਹੋ। ਆਪਣੇ ਦੂਸਰੇ ਚੈਨਲ ਦਾ ਨਾਮ ਹੈਗਾ ਜੀ ਮਿਸਟਰ ਐਂਡ ਮਿਸਿਸ ਬਾਸੀ। ਬਾਸੀ ਸਾਡਾ ਸਰਨੇਮ ਹੈ ਜੀ। ਚਲੋ ਜੀ, ਅਗਲਾ ਕਲਰ ਬਹੁਤ ਹੀ ਪਿਆਰਾ ਪਿੰਕ ਕਲਰ। ਕਲਰ ਇਹਦੇ ਵਿੱਚ ਸਾਰੇ ਹੀ ਬਹੁਤ ਪਿਆਰੇ ਨੇ ਜੀ। ਪਹਿਲੀ ਗੱਲ ਤਾਂ ਤੁਹਾਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੈ ਕਿ ਹਮੇਸ਼ਾ ਹੀ ਕਲਰ ਜਿਹੜੇ ਨੇ ਉਹ ਸਿਲੈਕਟ ਕਰਕੇ ਲਿਆਂਦੇ ਜਾਂਦੇ ਨੇ, ਕਿ ਜਿਹੜੇ ਕਲਰ ਸਾਨੂੰ ਪਰਸਨਲੀ ਪਸੰਦ ਨੇ ਉਹੀ ਸਾਡੀਆਂ ਜਿਹੜੀਆਂ ਭੈਣਾਂ ਸਾਡੇ ਨਾਲ ਐਡ ਨੇ ਉਹਨਾਂ ਨੂੰ ਪਸੰਦ ਨੇ ਜੀ। ਇਸੇ ਤਰ੍ਹਾਂ ਉੱਪਰ ਨੈਕ ਤੇ ਆਏਗਾ ਇੱਕ ਫਲਾਵਰ, ਨੀਚੇ ਘੇਰੇ ਦੇ ਉੱਪਰ, ਔਰ ਇਹ ਰਹੇਗਾ ਦੁਪੱਟਾ। ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਇਹ ਸੂਟ ਤੁਸੀਂ ਬਣਾਓਗੇ ਤਾਂ ਤੁਹਾਡੀ ਲੁੱਕ ਬਹੁਤ ਹੀ ਪਿਆਰੀ ਹੋਣੀ, ਇੱਕ ਸਰਦਾਰੀ ਲੁੱਕ ਨੂੰ ਤੁਸੀਂ ਮਹਿਸੂਸ ਕਰੋਗੇ, ਤਾਂ ਲੁੱਕ ਇਹਦੇ ਵਿੱਚ ਬਹੁਤ ਹੀ ਪਿਆਰੀ ਬਣੇਗੀ ਜੀ ਤੁਹਾਡੀ। ਦੁਪੱਟਿਆਂ ਜਦੋਂ ਫੋਰ ਸਾਈਡ ਲੈਸ਼ ਵਗੈਰਾ ਲਗਾਤੀ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਬਣ ਜਾਣੇ ਨੇ ਜੀ। ਆਰਾਮ ਨਾਲ ਸਕਰੀਨਸ਼ਾਟ ਲਈ ਜਾਇਓ ਕਲਰਾਂ ਦੇ। ਅਗਲਾ ਕਲਰ ਬੜਾ ਹੀ ਪਿਆਰਾ ਜਿਹਾ ਕਲਰ ਹੈ ਜੀ। ਖਿਲਵੇਂ ਜਿਹੇ ਕਲਰ ਵੀ ਨੇ, ਔਰ ਮੈਂ ਅਗਰ ਗੱਲ ਕਰਾਂ ਤਾਂ ਨਾ ਹੀ ਜ਼ਿਆਦਾ ਡਾਰਕ ਨੇ ਔਰ ਨਾ ਹੀ ਜ਼ਿਆਦਾ ਲਾਈਟ ਨੇ, ਬੜੇ ਹੀ ਪਿਆਰੇ ਮੀਡੀਅਮ ਜਿਹੇ ਕਲਰ ਨੇ ਇਹ ਵਾਲੇ। ਹਰੇਕ ਏਜ ਦੀਆਂ ਭੈਣਾਂ ਇਹ ਸੂਟ ਆਪਣੇ ਲਈ ਬਣਾ ਸਕਦੀਆਂ ਨੇ। ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਜੀ ਬਲੌਕ ਪ੍ਰਿੰਟ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ, ਤਾਂ ਹਲਕੀ ਜਿਹੀ ਇਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਵੀ ਬਲੌਕ ਪ੍ਰਿੰਟ ਦੀ ਸ਼ਾਈਨ ਆ ਰਹੀ ਹੈ, ਜਿਵੇਂ ਆਪਾਂ ਲੱਗ ਰਿਹਾ ਕਿ ਆਪਾਂ ਨੇ ਬਲੌਕ ਪ੍ਰਿੰਟ ਕੀਤਾ ਹੁੰਦਾ, ਔਰ ਸਾਰੀ ਸ਼ਰਟ ਜਿਹੜੀ ਆਪਣੀ ਆਰੀ ਨਾਲ ਹਾਈਲਾਈਟ ਕੀਤੀ ਹੋਈ ਹੈ। ਬਾਟਮ ਪਲੇਨ ਰਹੇਗੀ, ਆਪਣੇ ਬਾਜ਼ੂ ਦੇ ਉੱਪਰ ਵੀ ਫਲਾਵਰ ਬਣੇ ਹੋਏ ਨੇ, ਪ੍ਰਿੰਟਿੰਗ ਬਣੀ ਹੋਈ, ਸਭ ਨੂੰ ਪਤਾ ਹੀ ਜਿਹੜਾ ਮੈਂ ਪਹਿਲਾ ਸੂਟ ਦਿਖਾਇਆ। ਪਲੀਜ਼ ਵੀਡੀਓ ਧਿਆਨ ਨਾਲ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਫਿਰ ਕਈ ਭੈਣਾਂ ਕਹਿ ਰਹੀਆਂ ਦੀਦੀ ਤੁਸੀਂ ਉਹਦੇ ਵਿੱਚ ਆਹ ਕਿਹਾ ਸੀ ਵੀਡੀਓ ਦੇ ਵਿੱਚ, ਤਾਂ ਕਈ ਵਾਰ ਦੇਖੋ ਅਸੀਂ ਵੀ ਇਨਸਾਨ ਆ, ਸਾਡੇ ਕੋਲ ਵੀ ਗਲਤੀ ਹੋ ਸਕਦੀ ਹੈ ਨਾ, ਕਈ ਵਾਰ ਕੁਝ ਗਲਤ ਨਿਕਲ ਜਾਂਦਾ ਮੂੰਹ ਦੇ ਵਿੱਚੋਂ। ਤੇ ਪਰ ਤੁਹਾਨੂੰ ਮੈਂ ਫਿਰ ਵੀ ਬਾਰ-ਬਾਰ ਵੀਡੀਓ ਦੇ ਵਿੱਚ ਫੈਬਰਿਕ ਵਗੈਰਾ ਸਾਰਾ ਕੁਝ ਦੱਸਦੀ ਰਹਿੰਦੀ ਹਾਂ ਕਿ ਆਹ ਫੈਬਰਿਕ ਹੈ। ਹੁਣ ਫੈਬਰਿਕ ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਦੱਸ ਦਿੰਦੀ ਹਾਂ, ਬਰਬਰੀ ਦੇ ਵਿੱਚ ਫੈਬਰਿਕ ਰਹੇਗਾ, ਬਹੁਤ ਹੀ ਪਿਆਰਾ ਸੌਫਟ ਫੈਬਰਿਕ ਹੈ, ਦੇ ਅੱਗੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਇਹ ਨਿਊ ਫੈਬਰਿਕ ਆਇਆ ਤੇ ਹਜੇ ਕਾਫੀ ਟਾਈਮ ਇਹ ਚੱਲਣਾ ਜੀ, ਕਿਉਂਕਿ ਜੋ ਪਹਿਲਾਂ ਨਵਾਂ ਆਇਆ ਉਹੀ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਅਗਰ ਤੁਹਾਨੂੰ ਇਹ ਕਲਰ ਪਸੰਦ ਹੈ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ। ਚਲੋ ਜੀ, ਅਗਲਾ ਕਲਰ ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ। ਕੋਈ ਵੀ ਕਲਰ ਇਦਾਂ ਦਾ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਵੀ ਇਹ ਕਲਰ ਜ਼ਿਆਦਾ ਡਾਰਕ ਹੈ, ਉਹ ਕਲਰ ਜ਼ਿਆਦਾ ਲਾਈਟ ਹੈ। ਸਾਰੇ ਹੀ ਕਲਰ ਆਪਣੀ ਆਪਣੀ ਜਗ੍ਹਾ ਬਹੁਤ ਜ਼ਿਆਦਾ ਪਿਆਰੇ ਨੇ। ਤੁਸੀਂ ਇਹ ਕਲਰ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜੀ ਇਹ ਵਾਲਾ ਕਲਰ ਵੀ ਬੜਾ ਹੀ ਪਿਆਰਾ। ਔਰ ਤੁਸੀਂ ਇਹਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਸਾਰੀ ਆਰੀ ਨਾਲ ਹਾਈਲਾਈਟ ਕੀਤੀ ਹੋਈ ਹੈ ਸ਼ਰਟ, ਤੁਸੀਂ ਦੇਖ ਸਕਦੇ ਹੋ। ਉੱਪਰ ਨੈਕ ਦੇ ਵੀ ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ।
ਇਸ ਤਰ੍ਹਾਂ ਆਪਣੀ ਪੂਰੀ ਸ਼ਰਟ ਤੁਸੀਂ ਦੇਖ ਸਕਦੇ ਹੋ, ਆਰੀ ਨਾਲ ਆਰੀ ਵਰਕ ਨਾਲ ਹਾਈਲਾਈਟ ਕੀਤੀ ਹੋਈ ਹੈ। ਇਸ ਤਰ੍ਹਾਂ ਆਪਣਾ ਤੁਹਾਡਾ ਨੈਕ ਕੋਲੋਂ ਫਲਾਵਰ ਆਂਦਾ ਹੋਇਆ ਤੁਹਾਡੀ ਕਮਰ ਦੇ ਉੱਪਰ ਤੱਕ ਆਏਗਾ ਜੀ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ, ਚੈੱਕ ਕਰ ਸਕਦੇ ਹੋ, ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾ ਰਹੇ ਹਾਂ। ਫੈਬਰਿਕ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਰਹੇਗਾ ਜੀ ਫੈਬਰਿਕ ਆਪਣਾ ਬਰਬਰੀ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਹੈ ਜੀ। ਤੇ ਇਹ ਰਹੇਗੀ ਜੀ ਪਲੇਨ ਸਲਵਾਰ। ਇਹਦੇ ਨਾਲ ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ, ਤੁਸੀਂ ਸਲਵਾਰ ਵੀ ਬਣਾ ਸਕਦੇ ਹੋ। ਤੇ ਦੁਪੱਟਾ ਤੁਸੀਂ ਇਹਦਾ ਵੀ ਚੈੱਕ ਕਰ ਲਓ। ਵੈਸੇ ਮੈਂ ਤੁਹਾਨੂੰ ਸਾਰੇ ਦੁਪੱਟੇ ਖੋਲ ਕੇ ਦਿਖਾ ਦਿੱਤੇ ਨੇ, ਹੁਣ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਰਹਿਣੀ ਨਹੀਂ ਚਾਹੀਦੀ ਕਿ ਦੀਦੀ ਆਧਾ ਦੁਪੱਟਾ ਨਹੀਂ ਦਿਖਾਇਆ ਨਾ, ਦੁਪੱਟੇ ਦੀ ਪ੍ਰਿੰਟਿੰਗ ਕਿੱਦਾਂ ਹੈ। ਤੁਸੀਂ ਇਹ ਵਾਲਾ ਦੁਪੱਟਾ ਵੀ ਦੇਖ ਸਕਦੇ ਹੋ ਔਰ ਦੁਪੱਟਿਆਂ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਖੁੱਲੇ ਡੁੱਲੇ ਦੁਪੱਟੇ ਨੇ। ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਦੱਸ ਦਿੰਦੀ ਹਾਂ, ਆਰਾਮ ਦੇ ਨਾਲ ਤੁਸੀਂ ਸਿਰ ਦੇ ਉੱਪਰ ਲੈ ਸਕਦੇ ਹੋ, ਕਿਸੇ ਤਰ੍ਹਾਂ ਤੁਹਾਨੂੰ ਕੋਈ ਇਰੀਟੇਸ਼ਨ ਨਹੀਂ ਹੋਏਗੀ ਫੈਬਰਿਕ ਦੇ ਵਿੱਚ, ਤੁਹਾਡਾ ਦੁਪੱਟਾ ਬਿਲਕੁਲ ਵੀ ਸਲਿੱਪ ਨਹੀਂ ਹੋਏਗਾ। ਜਿਹੜੀਆਂ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ ਨੇ ਜਾਂ ਡੇਲੀ ਜਿਵੇਂ ਜੌਬ ਕਰਦੀਆਂ ਨੇ, ਸਕੂਲ ਟੀਚਿੰਗ ਕਰਦੀਆਂ ਨੇ ਹਨਾ, ਜਾਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਜੌਬ ਕਰਦੇ ਹੋ, ਤੁਸੀਂ ਈਜ਼ੀਲੀ ਇਹ ਵਾਲੇ ਸੂਟ ਜਿਹੜੇ ਵੇਅਰ ਕਰਕੇ ਜਾ ਸਕਦੇ ਹੋ। ਬਹੁਤ ਹੀ ਆਰਾਮਦਾਇਕ ਫੈਬਰਿਕ ਹੈ ਜੀ, ਨਿਊ ਫੈਬਰਿਕ ਹੈ। ਜਿਹੜੀਆਂ ਭੈਣਾਂ ਨੇ ਪਹਿਲਾਂ ਪ੍ਰਿੰਟਿੰਗ ਵੀਡੀਓ ਦੇਖੀ ਆਪਣੇ ਸੂਟਾਂ ਦੀ, ਕਾਫੀ ਸਾਰੇ ਸੂਟ ਆਪਾਂ ਤੁਹਾਨੂੰ ਦਿਖਾਏ ਸੀ, ਜਿਵੇਂ ਟੈਬੀ ਲਾਈਨਿੰਗ ਦੇ ਦਿਖਾਏ ਸੀ, ਕਾਫੀ ਕਾਟਨ ਦੇ ਦਿਖਾਏ ਸੀ, ਤੇ ਹੁਣ ਆਪਾਂ ਇਹ ਨਵਾਂ ਫੈਬਰਿਕ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਇਹਦੇ ਉੱਪਰ ਦੂਸਰੇ ਜਿਵੇਂ ਟਾਈ ਐਂਡ ਡਾਈ ਬਾਟਮ ਨਾਲ ਵੀ ਆਪਣੇ ਪ੍ਰਿੰਟ ਸੂਟ ਕਾਫੀ ਰੈਡੀ ਹੋ ਰਹੇ ਨੇ। ਹੋਪ ਕਿ ਤੁਹਾਨੂੰ ਨੈਕਸਟ ਵੀਡੀਓ 'ਚ ਦੇਖਣ ਨੂੰ ਮਿਲਣਗੇ। ਬਟ ਇਸ ਤੋਂ ਬਾਅਦ ਆਪਾਂ ਹੈਂਡਵਰਕ ਦੇ ਸੂਟਾਂ ਦੀ ਵੀਡੀਓ ਅਪਲੋਡ ਕਰਾਂਗੇ, ਕਿਉਂਕਿ ਜਿਹੜੇ ਸਾਡੇ ਨਵੇਂ-ਨਵੇਂ ਡਿਜ਼ਾਈਨ ਬਣੇ ਹੋਏ ਨੇ ਤੁਹਾਡੇ ਨਾਲ ਜ਼ਰੂਰ ਆਪਾਂ ਸ਼ੇਅਰ ਕਰਦੇ ਰਹਿੰਦੇ ਆ ਕਿ ਤੁਹਾਨੂੰ ਪਤਾ ਲੱਗਦਾ ਰਹੇ ਕਿ ਆਪਾਂ ਕਿਸ ਤਰ੍ਹਾਂ ਦੇ ਸੂਟ ਜਿਹੜੇ ਤੁਹਾਡੇ ਲਈ ਰੈਡੀ ਕਰ ਰਹੇ ਹਾਂ। ਤੇ ਕਾਫੀ ਟਾਈਮ ਤੋਂ ਮੈਸੇਜ ਆ ਰਿਹਾ ਸੀ ਕਿ ਦੀਦੀ ਤੁਹਾਡੇ ਪਿੱਛੇ ਨਾ ਇੱਕ ਬਲੈਕ ਕਲਰ ਦਾ ਸੂਟ ਟੰਗਿਆ ਹੋਇਆ, ਉਹ ਸਾਨੂੰ ਜ਼ਰੂਰ ਦਿਖਾ ਦਿਓ। ਤੇ ਮੈਂ ਤੁਹਾਨੂੰ ਬਲੈਕ ਸੂਟ ਅੱਜ ਦਿਖਾ ਹੀ ਦਿੰਨੀ ਆ। ਵੈਸੇ ਪ੍ਰਿੰਟ ਸੂਟਾਂ ਦਾ ਮਤਲਬ ਤਾਂ ਨਹੀਂ ਬਣਦਾ ਹੈਗਾ ਹੈਂਡਵਰਕ ਦੇ ਸੂਟ ਦਾ, ਪਰ ਉਹ ਦੀਦੀ ਕਾਫੀ ਟਾਈਮ ਤੋਂ ਮੈਸੇਜ ਕਰ ਰਹੇ ਨੇ ਕਿ ਦੀਦੀ ਪਲੀਜ਼ ਸਾਨੂੰ ਬਲੈਕ ਸੂਟ ਇੱਕ ਵਾਰੀ ਜ਼ਰੂਰ ਦਿਖਾ ਦਿਓ। ਚਲੋ ਜੀ, ਇਹ ਰਹੇਗਾ ਜੀ ਬਲੈਕ ਸੂਟ। ਇਹ ਆਪਾਂ ਕੀਤਾ ਹੋਇਆ ਨੈਚੁਰਲ ਕਰੇਪ ਦੇ ਉੱਪਰ ਰੈਡੀ, ਬਹੁਤ ਹੀ ਜ਼ਿਆਦਾ ਹੈਵੀ ਸੂਟ ਬਣਿਆ ਹੋਇਆ ਜੀ ਇਹ। ਇਸ ਤਰ੍ਹਾਂ ਰਹੇਗੀ ਜੀ ਆਪਣੀ ਸ਼ਰਟ। ਤੁਸੀਂ ਦੇਖ ਸਕਦੇ ਹੋ ਕਿ ਸੂਟ ਆਪਣਾ ਬੋਲ ਰਿਹਾ, ਵੈਸੇ ਮੈਨੂੰ ਬੋਲਣ ਦੀ ਜ਼ਰੂਰਤ ਤਾਂ ਨਹੀਂ ਹੈਗੀ, ਆਪਣਾ ਸੂਟ ਹੀ ਦੱਸ ਰਿਹਾ ਕਿ ਸੂਟ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਕੰਮ ਹੋਇਆ। ਇਹਦੇ ਵਿੱਚ ਆਪਾਂ ਫਰੋਜ਼ੀ ਐਂਡ ਮਜੰਟਾ ਕਲਰ ਐਡ ਕੀਤਾ ਹੋਇਆ ਔਰ ਪੂਰਾ ਆਪਣਾ ਸਿੱਪੀ ਮੋਤੀ ਕਰਦਾਨੇ ਦਾ ਕੰਮ ਹੋਇਆ। ਇਸ ਤਰ੍ਹਾਂ ਆਪਣੀ ਹਿੱਪ ਦੇ ਕੋਲ ਦੋ ਫਲਾਵਰ ਰਹਿਣਗੇ, ਬਹੁਤ ਹੀ ਪਿਆਰੇ ਬਣੇ ਹੋਏ ਨੇ। ਇਸ ਤਰ੍ਹਾਂ ਰਹੇਗਾ ਜੀ ਨੈਕ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ। ਬਹੁਤ ਸੋਹਣੀ ਅੱਛੀ ਜਿਹੜੀ ਲੁੱਕ ਆਏਗੀ ਸੂਟ ਦੀ। ਪਾਰਟੀ ਵੇਅਰ ਸੂਟ ਬਣਿਆ ਹੋਇਆ ਜੀ, ਤੁਸੀਂ ਕਿਸੇ ਵੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ। ਇਸ ਤਰ੍ਹਾਂ ਰਹੇਗੀ ਜੀ ਆਪਣੀ ਸਲਵਾਰ ਦੇ ਉੱਪਰ ਕੰਮ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ। ਔਰ ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ ਜੀ। ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਆ ਕਿ ਬਾਹਾਂ ਦੇ ਉੱਪਰ ਆਪਾਂ ਸਿਰਫ ਇੱਕ ਇੱਕ ਫਲਾਵਰ ਹੀ ਰੈਡੀ ਕੀ ਬਣਾਇਆ ਹੋਇਆ ਜੀ, ਸੌਰੀ, ਇਸ ਤਰ੍ਹਾਂ ਬਾਹਾਂ ਦੇ ਉੱਪਰ ਸਿਰਫ ਆਪਾਂ ਇੱਕ ਇੱਕ ਫਲਾਵਰ ਹੀ ਰੱਖਿਆ ਹੋਇਆ। ਅੱਗੇ ਜਿਵੇਂ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਲਾਈਟ ਫਰੋਜ਼ੀ ਐਂਡ ਮਜੰਟਾ ਕਲਰ ਐਡ ਕੀਤਾ, ਉਹਦੀ ਆਪਾਂ ਕੋਈ ਫਿਨਿਸ਼ਿੰਗ ਲਾਵਾਂਗੇ, ਬਹੁਤ ਹੀ ਪਿਆਰਾ ਸੂਟ ਬਣੇਗਾ। ਇਹ ਦੋ ਸੂਟ ਆਪਾਂ ਬਣਾਏ ਹੋਏ ਨੇ ਜੀ ਸੇਮ ਹੀ ਕਲਰ ਦੇ ਉੱਪਰ, ਹਲਕਾ ਜਿਹਾ ਡਿਜ਼ਾਈਨ ਦੇ ਵਿੱਚ ਚੇਂਜ ਕੀਤਾ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਦੂਸਰੇ ਦੇ ਵਿੱਚ ਆਪਾਂ ਕੀ ਚੇਂਜ ਕੀਤਾ ਹੋਇਆ।
ਇਹਦੇ ਨਾਲ ਦੁਪੱਟਾ ਆਪਾਂ ਸੇਮ ਹੀ ਰੱਖਿਆ ਹੋਇਆ ਜੀ ਔਰਗੈਂਜ਼ਾ ਦਾ ਬਲੈਕ ਸੂਟ ਦੇ ਨਾਲ। ਨਹੀਂ, ਔਰਗੈਂਜ਼ਾ ਦਾ ਨਹੀਂ, ਸੌਰੀ, ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ ਰੱਖਿਆ ਹੋਇਆ। ਦੁਪੱਟੇ ਦੇ ਉੱਪਰ ਤੁਸੀਂ ਲੈਸ ਦੇਖ ਸਕਦੇ ਹੋ, ਬਹੁਤ ਹੀ ਅੱਛੀ ਕੁਆਲਿਟੀ ਦੀ ਲੈਸ ਜਿਹੜੀ ਆਪਾਂ ਐਡ ਕੀਤੀ ਹੋਈ ਹੈ। ਸਾਡੇ ਕੰਮ ਦੇ ਵਿੱਚ ਹਮੇਸ਼ਾ ਹੀ ਤੁਹਾਨੂੰ ਕੁਆਲਿਟੀ ਮਿਲੇਗੀ, ਇਦਾਂ ਨਹੀਂ ਹੈਗਾ ਕਿ ਤੁਹਾਨੂੰ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਕਰਨਾ ਪਏਗਾ। ਤੇ ਦੂਸਰਾ ਪੀਸ ਵੀ ਤੁਸੀਂ ਦੇਖ ਲਓ, ਦੋਨੋਂ ਮਾਂ ਬੇਟੀ ਦੇ ਸੂਟ ਬਣੇ ਹੋਏ ਨੇ ਜੀ। ਤੇ ਬੇਟੀ ਦੇ ਸੂਟ ਦੇ ਵਿੱਚ ਆਪਾਂ ਥੋੜਾ ਜਿਹਾ ਚੇਂਜ ਕੀਤਾ ਹੈ, ਕਿਉਂਕਿ ਮੰਮਾ ਨਾਲੋਂ ਬੇਟੀ ਦੀ ਲੁੱਕ ਥੋੜੀ ਡਿਫਰੈਂਟ ਲੱਗੇ, ਮੰਮਾ ਮੰਮਾ ਲੱਗੇ ਔਰ ਬੇਟੀ ਜਿਹੜੀ ਬੇਟੀ ਲੱਗੇ, ਕਿਉਂਕਿ ਬੇਟੀ ਦੇ ਆਪਾਂ ਜ਼ਿਆਦਾ ਹੈਵੀ ਕੰਮ ਨਹੀਂ ਕੀਤਾ ਹੈਗਾ, ਘੇਰਾ ਆਪਾਂ ਥੋੜਾ ਜਿਹਾ ਘਟਾ ਦਿੱਤਾ ਹੈ। ਔਰ ਜਿਹੜੀਆਂ ਅੰਬੀਆਂ ਨੇ ਦੋਨੋਂ, ਉਹ ਆਪਾਂ ਕੱਟ ਕਰ ਦਿੱਤੀਆਂ ਨੇ, ਠੀਕ ਹੈ। ਔਰ ਤੁਸੀਂ ਦੇਖ ਸਕਦੇ ਹੋ ਜਿਹੜਾ ਨੈਕ ਹੈ ਉਹ ਆਪਾਂ ਨੇ ਬਿਲਕੁਲ ਵੀ ਛੋਟਾ ਜਿਹੜਾ ਸਿੰਪਲ ਬਣਾ ਦਿੱਤਾ, ਕਿਉਂਕਿ ਮੰਮਾ ਦੇ ਨੈਕ ਦੇ ਉੱਪਰ ਆਪਾਂ ਇਦਾਂ ਡਿਜ਼ਾਈਨ ਕੀਤਾ ਹੋਇਆ। ਸ਼ੁਰੂ ਸ਼ੁਰੂ ਦੇ ਵਿੱਚ ਆਪਾਂ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਸੀ ਆਪਣੇ ਕੁਲਵਿੰਦਰ ਦੀਦੀ ਨੇ ਐਡਮਿੰਟਨ ਤੋਂ ਉਹਨਾਂ ਵਾਸਤੇ, ਬਟ ਇਹ ਡਿਜ਼ਾਈਨ ਸਾਡਾ ਇੰਨਾ ਕੁ ਜ਼ਿਆਦਾ ਪਸੰਦ ਕੀਤਾ ਗਿਆ, ਕਾਫੀ ਸੂਟ ਆਪਾਂ ਇਹ ਵਾਲੇ ਡਿਜ਼ਾਈਨ ਦੇ ਜਿਹੜੇ ਰੈਡੀ ਕੀਤੇ ਨੇ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਬੇਟੀ ਦਾ ਸੂਟ ਔਰ ਉਹ ਹੈਗਾ ਮੰਮਾ ਦਾ ਸੂਟ। ਤੇ ਥੋੜਾ ਜਿਹਾ ਆਪਾਂ ਮੰਮਾ ਦਾ ਜਿਹੜਾ ਸੂਟ ਥੋੜਾ ਹੈਵੀ ਲੁੱਕ 'ਚ ਬਣਾਇਆ, ਬੇਟੀ ਦਾ ਵੀ ਵੈਸੇ ਤਾਂ ਹੈਵੀ ਲੁੱਕ 'ਚ, ਪਰ ਥੋੜਾ ਚੇਂਜ ਕੀਤਾ ਹੈ ਆਪਾਂ ਨੇ। ਤੇ ਕਲਰ ਦੋਨੋਂ ਸੇਮ ਹੀ ਐਡ ਕੀਤੇ ਨੇ, ਸੂਟ ਦਾ ਕਲਰ ਵੀ ਸੇਮ ਹੈ। ਔਰ ਬੇਟੀ ਦੇ ਸੂਟ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ, ਉਹ ਆਪਾਂ ਔਰਗੈਂਜ਼ਾ ਦਾ ਮਜੰਟਾ ਕਲਰ ਦਾ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਹੈ ਜੀ। ਚਲੋ ਜੀ, ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ ਕਈ ਵਾਰ WhatsApp ਤੇ ਵੀ, ਜਿਵੇਂ ਹੁਣ ਤੁਹਾਨੂੰ ਪਤਾ ਹੈ ਕਿ ਆਪਣੇ ਵੱਡੇ ਸਿਸਟਰ ਉਹਨਾਂ ਦਾ ਪ੍ਰਿੰਟ ਸੂਟਾਂ ਦਾ ਵੀ ਕੰਮ ਹੈ ਹਨਾ, ਤੇ ਆਪਣਾ ਕੰਮ ਸਾਰਾ ਇਕੱਠਾ ਹੀ ਹੈ ਜੀ, ਬਟ ਥੋੜਾ ਜਿਹਾ ਕੀ ਇਹ ਹੋ ਰਿਹਾ ਕਿ ਪ੍ਰਿੰਟ ਸੂਟਾਂ ਦਾ ਕੰਮ ਇੰਨਾ ਕੁ ਜ਼ਿਆਦਾ ਵੱਧ ਰਿਹਾ ਕਿ ਸੰਭਾਲਣਾ ਬੜਾ ਹੀ ਮੁਸ਼ਕਲ ਹੋ ਰਿਹਾ। ਇਸ ਕਰਕੇ ਹੁਣ ਤਿੰਨੋਂ ਅਸੀਂ ਜਿਹੜੀਆਂ ਭੈਣਾਂ, ਤਿੰਨੋਂ ਅਸੀਂ ਆਪਣਾ ਆਪਣਾ ਕੰਮ ਜਿਹੜਾ ਉਹ ਸੰਭਾਲਾਂਗੀਆਂ। ਤੇ ਹੁਣ ਤੁਸੀਂ ਜਿਵੇਂ ਮੇਰੇ ਪਿੱਛੇ ਲੱਗੇ ਹੋਏ ਸੂਟ ਦੇਖ ਰਹੇ ਹੋ ਸਾਰੇ ਇਹ ਇਹ ਸਾਰੇ ਹੀ ਸੂਟ ਕਸਟਮਰ ਦੀ ਡਿਮਾਂਡ ਦੇ ਉੱਪਰ ਆਪਾਂ ਰੈਡੀ ਕੀਤੇ ਹੋਏ। ਇਹਦੇ ਵਿੱਚ ਕੋਈ ਵੀ ਸੂਟ ਇਦਾਂ ਦਾ ਨਹੀਂ ਹੈਗਾ ਕਿ ਜਿਵੇਂ ਮੈਂ ਤੁਹਾਨੂੰ ਉਹ ਤੁਸੀਂ ਵੀ ਨਹੀਂ ਕਿ ਤੁਸੀਂ ਮੇਰੇ ਤੋਂ ਬਾਏ ਕਰ ਸਕਦੇ ਹੋ, ਕਿਉਂਕਿ ਸਾਰੇ ਸੂਟ ਜਿਹੜੇ ਨੇ ਮੈਜ਼ਰਮੈਂਟ ਦੇ ਅਕੋਰਡਿੰਗ ਬਣੇ ਹੁੰਦੇ ਆ। ਹਜੇ ਕੁਝ ਸੂਟਾਂ ਦੀ ਜਿਹੜੀ ਵੀਡੀਓ ਆਪਾਂ ਅਪਲੋਡ ਕਰਨੀ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਪੀਸ ਬਹੁਤ ਹੀ ਪਿਆਰਾ ਬਣਿਆ ਹੋਇਆ, ਸ਼ਾਈਨਿੰਗ ਚੈੱਕ ਕਰ ਸਕਦੇ ਹੋ ਪੀਸ ਦੀ ਕਿ ਕਿੰਨੀ ਪਿਆਰੀ ਸ਼ਾਈਨਿੰਗ ਬਣੀ। ਲੇਟੈਸਟ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਕੁਝ ਲੇਟੈਸਟ ਚੀਜ਼ਾਂ। ਇਹ ਸਾਰੇ ਸੂਟ ਹੀ ਕਸਟਮਰਾਂ ਦੇ ਹੀ ਬਣੇ ਹੋਏ ਨੇ, ਸਾਰੇ ਸੂਟ ਬੁਕਿੰਗ ਦੇ ਨੇ ਇਹ। ਬਟ ਇਹ ਹੈ ਕਿ ਜਿਹੜੇ ਤੁਹਾਨੂੰ ਪਤਾ ਹੈ ਕਿ ਫੋਰਨ ਵਾਲੀਆਂ ਭੈਣਾਂ ਨੇ, ਉਹ ਇਕੱਠੇ ਸੂਟ ਮੰਗਵਾਉਂਦੀਆਂ ਨੇ, ਉਹ ਇੱਕ ਇੱਕ ਦੋ ਦੋ ਸੂਟ ਨਹੀਂ ਮੰਗਵਾਉਂਦੇ। ਤੇ ਉਹਨਾਂ ਦੇ ਆਰਡਰ ਜਦੋਂ ਜਾਂਦੇ ਨੇ ਇਕੱਠੇ, ਕਿਸੇ ਦਾ ਵੀਹ ਕਿਲੋ ਦਾ ਜਾਂਦਾ, ਕਿਸੇ ਦਾ ਪੱਚੀ ਤੀਹ ਕਿਲੋ ਦਾ, ਇਸ ਤਰ੍ਹਾਂ ਇਕੱਠੇ ਸੂਟ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਥੋੜਾ ਈਜ਼ੀ ਰਹਿੰਦਾ ਜੀ, ਸ਼ਿਪਿੰਗ ਚਾਰਜੇਸ ਜਿਹੜੇ ਘੱਟ ਹੋ ਜਾਂਦੇ ਨੇ। ਤੇ ਲੋ ਜੀ, ਇਸੇ ਤਰ੍ਹਾਂ ਸਾਡੀ ਅੱਜ ਦੀ ਕਲੈਕਸ਼ਨ ਤੁਹਾਨੂੰ ਪ੍ਰਿੰਟ ਸੂਟਾਂ ਦੀ ਕਲੈਕਸ਼ਨ ਦਿਖਾਈ ਹੈ। ਹੈਂਡਵਰਕ ਦੇ ਪੀਸ ਦਿਖਾਉਣ ਦਾ ਮੇਰਾ ਮਤਲਬ ਇਹ ਸੀ ਕਿ ਇੱਕ ਦੀਦੀ ਕਾਫੀ ਟਾਈਮ ਤੋਂ ਮੈਸੇਜ ਕਰ ਰਹੇ ਨੇ ਕਿ ਪਲੀਜ਼ ਸਮਨ ਸਾਨੂੰ ਬਲੈਕ ਸੂਟ ਦਿਖਾ ਦਿਓ ਜਿਹੜੇ ਪਿੱਛੇ ਲੱਗੇ ਹੋਏ ਨੇ, ਤੇ ਤੁਹਾਨੂੰ ਅੱਜ ਬਲੈਕ ਸੂਟ ਵੀ ਦਿਖਾ ਦਿੱਤੇ ਨੇ ਆਪਾਂ ਨੇ। ਤੇ ਲੋ ਜੀ, ਫਟਾਫਟ ਆਪਣੇ ਜਿਹੜੇ ਨੇ ਆਰਡਰ ਉਹ ਸਾਨੂੰ ਤੁਸੀਂ ਦਿਓ ਔਰ ਆਪਾਂ ਟਾਈਮ ਨਾਲ ਤੁਹਾਡਾ ਕੰਮ ਜਿਹੜਾ ਬਣਾਈਏ। ਬਹੁਤ ਹੈਵੀ ਸੂਟ ਬਣਿਆ ਹੋਇਆ ਜੀ ਇਹ, ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ, ਸ਼ਾਈਨ ਚੈੱਕ ਕਰ ਸਕਦੇ ਹੋ। ਇਹ ਪੀਸ ਤੁਸੀਂ ਰਾਤ ਜਿਵੇਂ ਨਾਈਟ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋ, ਡੇ ਦਾ ਵੀ ਤੁਸੀਂ ਕਰਨਾ ਹੀ ਕਰਨਾ, ਨਾਈਟ ਫੰਕਸ਼ਨ ਤੇ ਵੀ ਇੱਕ ਵਾਰੀ ਸੂਟ ਜ਼ਰੂਰ ਵੇਅਰ ਕਰਕੇ ਦੇਖਿਓ, ਬਹੁਤ ਪਿਆਰੀ ਲੁੱਕ ਬਣਨੀ ਹੈ ਜੀ ਨਾਈਟ ਫੰਕਸ਼ਨ ਦੇ ਉੱਪਰ ਤੁਹਾਡੇ ਸੂਟ ਦੀ, ਕਿਉਂਕਿ ਜਿਹੜਾ ਆਪਾਂ ਮਟੀਰੀਅਲ ਐਡ ਕੀਤਾ ਨਾ, ਬਹੁਤ ਹੀ ਪਿਆਰਾ ਮਟੀਰੀਅਲ ਐਡ ਕੀਤਾ ਕਿ ਕਸਟਮਰ ਚਾਹੇ ਦਿਨ ਨੂੰ ਵੇਅਰ ਕਰੇ ਚਾਹੇ ਨਾਈਟ ਨੂੰ ਫੰਕਸ਼ਨ ਤੇ ਵੇਅਰ ਕਰੇ, ਉਹਦੀ ਲੁੱਕ ਜਿਹੜੀ ਪ੍ਰੋਪਰ ਸੂਟ ਦੀ ਆਵੇ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਅੱਜ ਦੀ ਵੀਡੀਓ ਦਾ ਕਰਦੇ ਆਪਾਂ ਇੱਥੇ ਹੀ ਐਂਡ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।